ਸਤਿ ਸ਼੍ਰੀ ਅਕਾਲ, ਮੈਂ ਰਾਜਵੰਤ ਤੇ ਤੁਸੀਂ ਦੇਖ ਰਹੇ ਹੋ ਖਬਰੀ ਅੱਡਾ। ਤੇ ਇਸ ਟਾਈਮ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਲੁਧਿਆਣੇ ਤੋਂ BJP ਕਹਿੰਦੇ BJP ਦੇ ਐਮਪੀ ਕੈਂਡੀਡੇਟ Ravneet Singh Bittu ਜੀ ਦੇ ਨਾਲ, ਤੇ ਆਓ ਕਰਦੇ ਹਾਂ ਗੱਲਬਾਤ।
अनुशासित रहते हैं।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਲੱਗ ਰਿਹਾ ਹੈਗਾ ਤੁਹਾਨੂੰ?
ਦੇਖੋ, ਇਸ ਵੇਲੇ ਫੋਕਲ ਪੁਆਇੰਟ ਮੈਂ ਕਹਿੰਦਾ ਐਡਾ ਵੱਡਾ ਉਤਸ਼ਾਹ ਹੈ, ਜਿੱਥੇ ਵੀ ਜਾਂਦੇ ਹੋ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੀ ਗਰਮੀ ਹੈ, ਤੇ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰਾਂ ਨਾਲ ਹਰ ਜਗ੍ਹਾ ਪ੍ਰੋਗਰਾਮ, ਮੈਂ ਸਮਝਦਾ ਕਿਲੋ ਕਿਲੋਮੀਟਰ ਤੋਂ ਬਾਅਦ ਜਿਹੜੇ ਉਹ ਜਲਸੇ ਹੋ ਰਹੇ ਆ, ਪ੍ਰੋਗਰਾਮ ਹੋ ਰਹੇ ਆ, ਤੇ ਬਹੁਤ ਪ੍ਰੋਗਰਾਮ ਨੇ ਜਿਹੜੇ ਉਹ ਰੱਖਣੇ ਵੀ ਔਖੇ ਹੋ ਗਏ, ਕਿਉਂਕਿ ਬਹੁਤ ਜ਼ਿਆਦਾ ਪ੍ਰੋਗਰਾਮ ਤੁਸੀਂ ਪੋਸੀਬਲ ਨਹੀਂ ਹੋ ਸਕਦੇ, ਜਿੰਨੇ ਕਰ ਸਕਦੇ ਉਨੇ ਹੀ, ਕਿਉਂਕਿ ਸਵੇਰੇ ਜਿਹੜੇ morning time door to door ਸ਼ੁਰੂ ਹੋ ਜਾਂਦਾ, ਦੁਪਹਿਰੇ ਫੇਰ ਜਿਹੜੀਆਂ ਉਹ ਰੈਲੀਜ਼ ਸ਼ੁਰੂ ਹੋ ਜਾਂਦੀਆਂ, ਕੋਈ ਨਾ ਕੋਈ ਲੀਡਰਸ਼ਿਪ ਕਿਉਂਕਿ ਆਉਣੀ ਸ਼ੁਰੂ ਹੋ ਗਈ ਆ, ਸ਼ਾਮ ਨੂੰ ਫਿਰ ਇਸ ਤਰੀਕੇ ਨਾਲ ਪ੍ਰੋਗਰਾਮ ਚੱਲਦੇ ਆ। ਹਜੇ ਵੀ ਤਿੰਨ ਪ੍ਰੋਗਰਾਮ ਮੇਰੇ ਪਏ ਆ, ਪਰ ਕੱਲ ਤੋਂ ਬਾਅਦ ਤੁਸੀਂ ਦੇਖੋਗੇ ਜਦੋਂ ਇੱਕ ਪੀਕ ਆ ਜਿਹੜੀ ਉਹ BJP ਟੱਚ ਕਰੇਗੀ, ਕਿਉਂਕਿ ਕੱਲ ਤੋਂ ਬਾਅਦ ਮੋਦੀ ਜੀ ਜਿਹੜਾ ਉਹ ਪੰਜਾਬ ਦੇ ਵਿੱਚ ਆਪਣਾ ਸੰਦੇਸ਼ ਦੇਣਗੇ, ਆਪਣਾ ਮੈਸੇਜ ਦੇਣਗੇ, ਤੇ ਜਦੋਂ ਤੇਈ ਤਰੀਕ ਕੱਲ ਆਏਗੀ ਤਾਂ ਉਦੋਂ ਬਾਅਦ ਇੱਕ ਅਲੱਗ ਰੰਗ ਜਿਹੜਾ ਇਹ ਲੁਧਿਆਣੇ 'ਚ ਜਾਂ ਸਾਰੇ ਪੰਜਾਬ 'ਚ ਦਿਖੇਗਾ। ਮੋਦੀ ਜੀ ਦੀ ਜਿਹੜੀ ਬਾਣੀ ਹੋਏਗੀ, ਮੋਦੀ ਜੀ ਦੀ ਜਿਹੜੀ ਗੱਲ ਹੋਏਗੀ, ਉਹਦਾ ਇੱਕ ਮੈਸੇਜ ਅਲੱਗ ਪੰਜਾਬ ਲਈ ਹੋਏਗਾ, BJP ਵਰਕਰ ਲਈ ਹੋਏਗਾ, ਤੇ ਉਹ ਨਵੀਆਂ ਤਰੰਗਾਂ ਇੱਕ ਛੇੜੇਗਾ, ਨਵਾਂ ਜੋਸ਼ ਹੈ ਇੱਕ ਜਿਹੜਾ ਛੇੜੇਗਾ।
ਇਸ ਵਾਰ ਇਲੈਕਸ਼ਨਸ ਨੂੰ ਕੁਝ ਡਿਫਰੈਂਟ ਅੱਗੇ ਨਾਲੋਂ ਮਹਿਸੂਸ ਕਰ ਰਹੇ ਹੋ?
ਨਹੀਂ, ਅੱਗੇ ਨਾਲੋਂ ਇਲੈਕਸ਼ਨਾਂ ਦਾ ਫਰਕ ਤਾਂ ਇਹ ਆ ਵੀ ਅੱਗੇ ਇਲੈਕਸ਼ਨਾਂ ਜਿਹੜੀਆਂ ਨਾ ਉਹ ਬੜੇ ਤਰੀਕੇ ਨਾਲ ਲੜੀਆਂ ਜਾਂਦੀਆਂ ਸੀ, ਪਰਸਨਲ ਜਿਹੜੇ ਆ ਉਹ ਪਿੱਛੇ ਹੁੰਦੇ ਸੀ, ਪਰ ਹੁਣ ਬਹੁਤ ਜ਼ਿਆਦਾ ਜਿਹੜੀ ਪਰਸਨਲ ਦੂਸ਼ਣਬਾਜ਼ੀ ਹੋ ਗਈ। ਕੋਈ ਇਹ ਨਹੀਂ ਦੱਸਦਾ ਵੀ ਅਸੀਂ ਕਰਨਾ ਕੀ। ਅਸੀਂ ਜਿਵੇਂ ਕਹਿ ਰਹੇ ਸਾਰੀਆਂ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਆ ਚਾਹੇ ਕਾਂਗਰਸ ਆ, ਉਹ ਬਿਲਕੁਲ ਵਿਸ਼ਵਾਸਘਾਤ ਕਰ ਰਹੇ ਆ, ਕਿਉਂਕਿ ਇੱਥੋਂ ਚੰਡੀਗੜ੍ਹ ਚਲੇ ਜਾਓ, ਉੱਥੇ ਮਨੀਸ਼ ਤਿਵਾੜੀ ਇੱਕ ਪਾਸੇ ਪੰਜਾ ਪਾਇਆ, ਇੱਕ ਪਾਸੇ ਝਾੜੂ ਪਾਇਆ। ਦਿੱਲੀ ਚਲੇ ਜਾਓ, ਇੱਕ ਪਾਸੇ ਸਾਰੇ ਕੈਂਡੀਡੇਟਾਂ ਦੇ ਝਾੜੂ ਪਾਇਆ, ਇੱਕ ਪਾਸੇ ਪੰਜਾ ਪਾਇਆ। ਤੇ ਜਦੋਂ ਪੰਜਾਬ ਆਉਂਦੇ ਆ, ਉਹ ਸੋਨੀਆ ਗਾਂਧੀ ਮੁਰਦਾਬਾਦ ਕਰਦੇ ਆ ਤੇ ਕੇਜਰੀਵਾਲ ਕਾਂਗਰਸ ਵਾਲੇ ਮੁਰਦਾਬਾਦ ਕਰਦੇ ਆ। ਜਦੋਂ ਚੰਡੀਗੜ੍ਹ ਚਲੇ ਜਾਂਦੇ ਆ, ਦਿੱਲੀ, ਉਹ ਇੱਕ ਦੂਜੇ ਨੂੰ ਉੱਥੇ ਜਿੰਦਾਬਾਦ ਕਰਦੇ ਆ। ਮਤਲਬ ਐਡਾ ਵੱਡਾ ਜਿਹੜਾ ਬਲੱਫ, ਐਡਾ ਵੱਡਾ ਬਲੰਡਰ, ਐਡਾ ਵੱਡਾ ਝੂਠ ਲੋਕਾਂ ਨੂੰ ਪਰੋਸ ਰਹੇ ਆ, ਤੇ ਉਹ ਸਾਰੇ ਲੋਕ ਦੇਖ ਰਹੇ ਆ। ਲੋਕ ਕਿਤੇ ਲੋਕ ਤੁਸੀਂ ਲੋਕ ਸ਼ਰੀਫ ਸਿਆਣੇ ਹੋ, ਮਤਲਬ ਉਹ ਭੋਲੇ ਹੋ ਸਕਦੇ ਆ ਪਰ ਬੇਵਕੂਫ ਨਹੀਂ, ਇਹ ਸਭ ਕੁਝ ਦਿਖਦਾ ਹੈ।
ਅਹ ਸੁਣਿਆ ਲੁਧਿਆਣੇ ਵਿੱਚ ਯੋਗੀ ਜੀ ਆ ਸਕਦੇ ਨੇ?
ਨਹੀਂ, ਦੇਖੋ, ਇਹ ਤਾਂ ਅਲੱਗ-ਅਲੱਗ ਪ੍ਰੋਗਰਾਮ ਨੇ, ਕਿਸ ਸੀਟ ਮੁਤਾਬਕ, ਜਿਹੜੀ ਸੀਟ ਆ, ਜਿਹੜੀ ਵਿਨਿੰਗ ਸੀਟ ਆ, ਜਿਹੜੀ ਬਹੁਤ ਵੱਡੇ ਮਾਰਜਨ ਤੇ ਜਿੱਤ ਰਹੀ ਆ, ਉੱਥੇ ਹੋਰ ਲੀਡਰ ਆ ਰਹੇ ਆ। ਜਿੱਥੇ ਕੋਈ ਸੀਟ ਥੋੜੀ ਬਹੁਤੀ ਕਮੀ ਆ ਤੇ ਮੋਦੀ ਜੀ ਉਹ ਆ ਕੇ ਪੂਰੀ ਕਰ ਸਕਦੇ ਆ, ਉੱਥੇ ਆ ਜਿਹੜੀ ਮੋਦੀ ਜੀ ਆਪ ਜਾ ਰਹੇ ਆ। ਇਸ ਤਰੀਕੇ ਨਾਲ ਪ੍ਰੋਗਰਾਮ ਨੇ। ਜਿੱਥੇ ਮੋਦੀ ਜੀ ਨਹੀਂ ਜਾਣਗੇ, ਅਮਿਤ ਸ਼ਾਹ ਜੀ ਜਾਣਗੇ। ਜਿੱਥੇ ਅਮਿਤ ਸ਼ਾਹ ਜੀ ਆਉਣਗੇ, ਕਿਤੇ ਯੋਗੀ ਜੀ ਜਾਣਗੇ। ਇਸ ਤਰੀਕੇ ਨਾਲ ਸਾਰੀਆਂ ਤੇਰਾਂ ਸੀਟਾਂ ਜਿਹੜੀਆਂ ਪੰਜਾਬ ਦੀਆਂ, ਉਹ ਵੰਡੀਆਂ ਗਈਆਂ ਏ। ਤੇ ਪ੍ਰਾਈਮ ਮਿਨਿਸਟਰ ਸਾਹਿਬ ਜਿਹੜੇ ਆ, ਉਹ ਹਜੇ ਤੇਈ ਚੌਵੀ ਨੂੰ ਪਹਿਲੇ ਪ੍ਰੋਗਰਾਮ 'ਚ ਆ ਰਹੇ ਆ ਦੋ ਦਿਨ ਲਈ, ਤੇ ਉਦੋਂ ਬਾਅਦ ਜਿਹੜਾ ਏ ਉਹਨਾਂ ਦਾ ਫੇਰ ਅਠਾਈ ਉਨੱਤੀ ਨੂੰ ਜਿਹੜਾ ਪ੍ਰੋਗਰਾਮ ਆ, ਉਹ ਨੈਕਸਟ ਪ੍ਰੋਗਰਾਮ ਬਣਨਗੇ।
ਤੇ ਇਸ ਵਾਰ BJP ਚਾਰ ਸੌ ਤੋਂ ਪਾਰ ਹੋਏਗੀ?
ਦੇਖੋ, BJP ਤਾਂ ਪਹਿਲਾਂ ਹੀ ਜਿਹੜੀ ਆ ਉਹ ਮੱਧਿਆ ਪ੍ਰਦੇਸ਼, ਯੂਪੀ, ਰਾਜਸਥਾਨ, ਗੁਜਰਾਤ, ਇਹ ਵੱਡੀਆਂ ਸਟੇਟਾਂ ਇਹ ਹੀ ਬਣਾ ਦਿੰਦੀਆਂ ਏ। ਇਸ ਵਾਰ ਪਹਿਲੀ ਵਾਰ ਪੰਜਾਬ 'ਚ ਵੀ ਲੜ ਰਹੇ ਆ, ਤੇ ਪੰਜਾਬ 'ਚ ਵੀ ਦੇਖ ਤੁਸੀਂ, ਮੈਂ ਕਹਿ ਸਕਦਾ ਬੜੀਆਂ ਚੰਗੀਆਂ ਸੀਟਾਂ ਏ ਜਿਹੜੀਆਂ ਪੰਜਾਬ 'ਚ, ਕਿਉਂਕਿ ਪਰ ਲੱਗਦਾ ਕਿਉਂ ਨਹੀਂ ਕਿਸੇ ਨੂੰ? ਕਿਉਂਕਿ BJP ਪਹਿਲਾਂ ਕਦੇ ਲੜੀ ਨਹੀਂ ਸੀ ਇਕੱਲੀ, ਤੇ ਇਸ ਕਰਕੇ ਕਿਸੇ ਨੂੰ ਇਹ ਨਹੀਂ ਲੱਗਦਾ ਵੀ ਕਿੰਨੀਆਂ ਸੀਟਾਂ। ਤੇ ਮੈਂ ਤੁਹਾਨੂੰ ਕਹਿਣਾ ਵੀ ਪੰਜ ਤੋਂ ਸੱਤ ਸੀਟਾਂ ਜਿਹੜੀਆਂ ਉਹ BJP ਹੈ ਜਿਹੜੀ ਉਹ ਪੰਜਾਬ ਤੋਂ ਲੈ ਕੇ ਚਾਰ ਸੌ ਦੀ ਮਾਲਾ 'ਚ ਜਿਹੜੀਆਂ ਉਹ ਜਾਣਗੀਆਂ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ।
ਰਾਜਾ ਵੜਿੰਗ ਰਾਜਾ ਵੜਿੰਗ ਨੇ ਡਰਾਈਵ ਵਿੱਚ ਜਿਹੜਾ ਵਿਜ਼ਨ ਪੰਜਾਬ ਦੀ ਲਾਂਚ ਕੀਤਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਉਹ ਕਾਹਦਾ ਲਾਂਚ ਕੀਤਾ ਉਹਨਾਂ ਨੇ? ਉਹ ਪਹਿਲਾਂ ਇਹ ਤਾਂ ਦੱਸਣ ਉਹਨਾਂ ਦਾ ਪ੍ਰਾਈਮ ਮਿਨਿਸਟਰ ਕੌਣ ਆ। ਵਿਜ਼ਨ ਤਾਂ ਪ੍ਰਾਈਮ ਮਿਨਿਸਟਰ ਨੇ ਕਰਨਾ ਨਾ, ਉਹਨਾਂ ਦਾ ਪ੍ਰਾਈਮ ਮਿਨਿਸਟਰ ਕੈਂਡੀਡੇਟ ਕੌਣ ਆ? ਡਰਾਈਵ ਡਰੂਈਵ ਤੋਂ ਪਹਿਲਾਂ ਛੱਡਣ, ਵੀ ਡਰਾਈਵ ਕਰਨ ਵਾਲਾ ਡਰਾਈਵਰ ਕੌਣ ਆ, ਉਹਦੇ ਬਾਰੇ ਦੱਸਣ।
ना उनके लीडरशिप का कोई विजन है और ना उनका कोई विजन है।
ਸਰ, ਚਲੀਏ ਜੀ, ਲੇਟ ਆ ਜੀ ਆਪਾਂ।
ਸਾਡੇ ਨਾਲ BJP ਦੇ ਐਮਪੀ ਕੈਂਡੀਡੇਟ Ravneet Singh Bittu.